ਮੈਡੀਕਲ ਯੂਨਿਟੀ ਜਿੰਦਾਬਾਦ। ਔਰਤਾਂ ਤੇ ਅਤਿਆਚਾਰ, ਔਰਤਾਂ ਤੇ ਅਤਿਆਚਾਰ ਕਰਨਾ ਬੰਦ ਕਰੋ, ਬੰਦ ਕਰੋ, ਬੰਦ ਕਰੋ। ਔਰਤਾਂ ਤੇ ਅਤਿਆਚਾਰ ਕਰਨਾ ਬੰਦ ਕਰੋ।
ਕਲਕੱਤਾ ਦੇ ਇੱਕ ਹਸਪਤਾਲ ਵਿੱਚ ਇੱਕ ਲੇਡੀ ਡਾਕਟਰ ਦੇ ਨਾਲ ਰੇਪ ਤੋਂ ਬਾਅਦ ਉਸ ਨੂੰ ਜਾਨੋਂ ਮਾਰ ਦਿੱਤਾ ਗਿਆ। ਇਸ ਕਾਂਡ ਦੇ ਚੱਲਦੇ ਪੂਰੇ ਭਾਰਤ ਦੇ ਡਾਕਟਰਾਂ ਵਿੱਚ ਕਾਫੀ ਰੋਸ ਪਾਇਆ ਜਾ ਰਿਹਾ ਹੈ ਤੇ ਮੈਡੀਕਲ ਸਹੂਲਤਾਂ ਵੀ ਬੰਦ ਕੀਤੀਆਂ ਜਾ ਰਹੀਆਂ ਹਨ। ਇਸੇ ਕੜੀ ਤਹਿਤ ਆਈਐਮਏ ਬੰਗਾ ਯੂਨਿਟ ਵੱਲੋਂ ਵੀ ਸਵੇਰੇ ਛੇ ਵਜੇ ਤੋਂ ਲੈ ਕੇ ਦੂਸਰੇ ਦਿਨ ਸਵੇਰੇ ਛੇ ਵਜੇ ਤੱਕ ਓਪੀਡੀ ਸੇਵਾਵਾਂ ਬੰਦ ਰੱਖੀਆਂ ਗਈਆਂ। ਆਈਐਮਏ ਐਸੋਸੀਏਸ਼ਨ ਦੇ ਪ੍ਰਧਾਨ ਡਾਕਟਰ ਓਂਕਾਰ ਸਿੰਘ ਨੇ ਕਿਹਾ ਕਿ ਬਹੁਤ ਹੀ ਦਰਿੰਦਗੀ ਭਰਿਆ ਕਾਂਡ ਕਲਕੱਤਾ ਵਿੱਚ ਕੀਤਾ ਗਿਆ ਹੈ। ਬਹੁਤ ਹੀ ਨਿੰਦਣਯੋਗ ਘਟਨਾ ਹੈ। ਜਲਦੀ ਹੀ ਦੋਸ਼ੀਆਂ ਨੂੰ ਫੜ ਕੇ ਸਖਤ ਤੋਂ ਸਖਤ ਸਜ਼ਾਵਾਂ ਦਿੱਤੀਆਂ ਜਾਣੀਆਂ ਚਾਹੀਦੀਆਂ ਹਨ।
ਸਭ ਨੂੰ ਪਤਾ ਸੀ ਕਿ ਕਲਕੱਤਾ ਨੌ ਤਰੀਕ ਨੌ ਅਗਸਤ ਨੂੰ ਜੋ ਸਾਡੇ ਮੈਡੀਕਲ ਸਟੂਡੈਂਟ ਸੈਕਿੰਡ ਈਅਰ ਦੀ ਡਿਊਟੀ ਕਰ ਰਹੀ ਸੀ, ਛੱਤੀ ਘੰਟੇ ਡਿਊਟੀ ਕਰਨ ਤੋਂ ਬਾਅਦ ਜਦੋਂ ਉਹ ਆਪਣੇ ਨਾਲ ਦੇ ਵਾਰਡ ਵਿੱਚ ਸੈਮੀਨਾਰ ਰੂਮ ਵਿੱਚ ਰੈਸਟ ਕਰਨ ਗਈ ਤਾਂ ਉੱਥੇ ਉਸ ਨਾਲ ਬੜਾ ਦਰਿੰਦਗੀ ਨਾਲ ਬਲਾਤਕਾਰ ਕੀਤਾ ਗਿਆ ਤੇ ਬਲਾਤਕਾਰ ਕਰਨ ਤੋਂ ਬਾਅਦ ਬੜਾ ਬੇਰਹਿਮੀ ਨਾਲ ਇਨਸਾਨੀਅਤ ਦੀਆਂ ਸਾਰੀਆਂ ਹੱਦਾਂ ਪਾਰ ਕਰਦੇ ਹੋਏ ਉਹਦਾ ਕਤਲ ਕਰ ਦਿੱਤਾ ਗਿਆ। ਉਹ ਕਤਲ ਨਾਲ ਸਾਰਾ ਦੇਸ਼ ਝੰਜੋੜਿਆ ਗਿਆ। ਸਭ ਤੋਂ ਪਹਿਲਾਂ ਕਾਲਜ ਨੇ, ਐਡਮਿਨਿਸਟ੍ਰੇਸ਼ਨ ਨੇ ਉਹਨੂੰ ਇੱਕ ਆਤਮ ਹੱਤਿਆ ਦਾ ਕੇਸ ਬਣਾ ਕੇ ਪੇਸ਼ ਕਰਨ ਦੀ ਕੋਸ਼ਿਸ਼ ਕੀਤੀ ਗਈ। ਜਦੋਂ ਆਲੇ ਦੁਆਲੇ ਸਟਾਫ ਨਾਲ, ਡਾਕਟਰਾਂ ਨਾਲ ਗੱਲਬਾਤ ਕਰਨ ਤੋਂ ਹੋਰ ਸਬੂਤ ਮਿਲਣ ਤੇ ਪਤਾ ਲੱਗਾ ਤਾਂ ਉਹਨਾਂ ਨੇ ਇਹਦੀ ਐਫ ਆਈ ਆਰ ਦਰਜ ਕੀਤੀ। ਐਫ ਆਈ ਆਰ ਦਰਜ ਕਰਨ ਤੋਂ ਬਾਅਦ ਮਾਨਯੋਗ ਹਾਈ ਕੋਰਟ ਨੇ ਇਹਨਾਂ ਦੀ ਇਨਕੁਆਇਰੀ ਸੀਬੀਆਈ ਨੂੰ ਮਾਰਕ ਕਰਤੀ। ਸੀਬੀਆਈ ਨੂੰ ਮਾਰਕ ਕਰਨ ਤੋਂ ਬਾਅਦ ਜਦੋਂ ਮੈਡੀਕਲ ਦੇ ਸਟੂਡੈਂਟ ਧਰਨੇ ਤੇ ਬੈਠੇ ਸੀ, ਉੱਥੋਂ ਦੇ ਗੁੰਡੇ ਲੋਕ ਜੋ ਹਜ਼ਾਰਾਂ ਦੀ ਗਿਣਤੀ 'ਚ ਆਏ, ਉਹਨਾਂ ਨੇ ਹਸਪਤਾਲ ਉੱਤੇ ਹਮਲਾ ਕਰ ਦਿੱਤਾ। ਹਸਪਤਾਲ ਵਿੱਚ ਸਾਰੀਆਂ ਸਬੂਤ ਨਸ਼ਟ ਕਰਨ ਲਈ ਉਹਨਾਂ ਨੇ ਸ- ਜੋ ਵੀ ਸੈਕਸ਼ਨ ਸੀ ਉਹਨਾਂ ਨੂੰ ਨਸ਼ਟ ਕੀਤਾ ਤੇ ਭੰਨ ਤੋੜ ਕੀਤੀ। ਉਹਨਾਂ ਮੋਰ ਤਾਂ ਉਸ ਵੇਲੇ ਪੁਲਿਸ ਵਾਲੇ ਵੀ ਭੱਜਦੇ ਆਪਣੀ ਜਾਨ ਬਚਾਉਂਦੇ ਦਿਸੇ ਤੇ ਮੈਡੀਕਲ ਕਾਲਜ ਦੇ ਸਟੂਡੈਂਟ ਦਾ ਕੀ ਸਭ ਲੁੱਕ ਗਏ, ਸਭ ਭੱਜ ਗਏ, ਜੋ ਕਿ ਸਾਰੇ ਦੇਸ਼ ਵਿੱਚ ਬਹੁਤ ਹੀ ਨਿੰਦਨੀय ਘਟਨਾ ਸੀ। ਇਸ ਘਟਨਾ ਦੀ ਜਿੰਨੀ ਵੀ ਨਿਖੇਧੀ ਨਿੰਦਿਆ ਕੀਤੀ ਜਾ ਸਕੇ ਥੋੜ੍ਹੀ ਹੈ। ਸੋ ਜਿਸ ਤਰ੍ਹਾਂ ਅਸੀਂ ਕਹਿੰਦੇ ਸੀ ਕਿ ਲੜਕੀਆਂ ਦੇਸ਼ ਦਾ ਧਨ ਹੁੰਦੀਆਂ, ਗਹਿਣਾ ਹੁੰਦੀਆਂ, ਪਰ ਇਹ ਗੱਲਾਂ ਸਭ ਸੋਚਦੇ ਹੋਏ ਸਾਡਾ ਆਪਣਾ ਸਿਰ ਸ਼ਰਮ ਨਾਲ ਝੁਕਦਾ ਕਿ ਸਾਡੇ ਸਮਾਜ 'ਚ ਕੀ ਹੋ ਰਿਹਾ। ਸੋ ਮੈਂ ਸ਼ਹਿਰ ਦੀਆਂ ਜਥੇਬੰਦੀਆਂ, ਸਮਾਜਿਕ, ਰਾਜਨੀਤਿਕ, ਧਾਰਮਿਕ ਜਥੇਬੰਦੀਆਂ ਨੂੰ ਵੀ ਬੇਨਤੀ ਕਰਦਾ ਕਿ ਉਹ ਸਾਡੇ ਨਾਲ ਇਸ ਦੁੱਖ ਦੀ ਘੜੀ 'ਚ ਖੜ੍ਹਨ ਤੇ ਤਾਂ ਕਿ ਅਸੀਂ ਸਰਕਾਰ 'ਤੇ ਪ੍ਰੈਸ਼ਰ ਬਣਾ ਕੇ ਬਣਾ ਸਕੀਏ ਤੇ ਦੋਸ਼ੀਆਂ ਨੂੰ ਫੜ ਕੇ ਉਹਨਾਂ ਸਖਤ ਤੋਂ ਸਖਤ ਸਜ਼ਾ ਦਿੱਤੀ ਜਾ ਸਕੇ। ਅੱਗੇ ਤੋਂ ਕੋਈ ਦੂਸਰੀ ਇਸ ਤਰ੍ਹਾਂ ਬੰ- ਵਿਅਕਤੀ ਕੋਈ ਵੀ ਇਸ ਤਰ੍ਹਾਂ ਕਰਨ ਦੀ ਕੋਸ਼ਿਸ਼ ਨਾ ਕਰੇ, ਤਾਂ ਹੀ ਅਸੀਂ ਆਪਣੀਆਂ ਲੜਕੀਆਂ ਨੂੰ, ਬੇਟੀਆਂ ਨੂੰ ਇਹਨਾਂ ਕਾਲਜਾਂ 'ਚ ਪੜ੍ਹਾਉਂਦੇ ਹਾਂ, ਬੇਫਿਕਰ ਹੋ ਕੇ ਪੜ੍ਹਾ ਸਕਦੇ ਹਾਂ, ਕੰਮਾਂ 'ਤੇ ਭੇਜ ਸਕਦੇ ਹਾਂ। ਸੋ ਮੈਂ ਆਈਐਮਏ ਬੰਗਾ ਵੱਲੋਂ ਇੱਥੇ ਧਰਨੇ 'ਤੇ ਆਏ ਸਾਰੇ ਡਾਕਟਰ ਮੈਂਬਰ ਤੇ ਉਹਨਾਂ ਸਟਾਫ ਮੈਂਬਰਾਂ ਦਾ ਬਹੁਤ ਬਹੁਤ ਧੰਨਵਾਦੀ ਹਾਂ, ਜਿਨ੍ਹਾਂ ਨੇ ਇਸ ਮੌਕੇ ਸਾਡੇ ਨਾਲ ਇਸ ਦੁੱਖ ਦੀ ਘੜੀ ਜਾ ਕੇ ਅਸੀਂ ਪ੍ਰੋਟੈਸਟ ਮਾਰਚ ਕੀਤਾ ਤੇ ਇਸ ਦੀ ਅਸੀਂ ਪੁਰਜ਼ੋਰ ਮੰਗ ਕਰਦੇ ਹਾਂ ਕਿ ਦੋਸ਼ੀਆਂ ਨੂੰ ਫੜ ਕੇ ਉਹਨਾਂ ਨੂੰ ਸਜ਼ਾ ਦਿੱਤੀ ਜਾਵੇ ਤੇ
ਤੇ ਸਰ ਜੀ, ਜਿਹੜਾ I M I Indian Medical Association ਵੱਲੋਂ ਫੈਸਲਾ ਲਿੱਤਾ ਗਿਆ ਕਿ ਮੈਡੀਕਲ ਸੇਵਾਵਾਂ ਬੰਦ ਕੀਤੇ ਜਾਣ, ਇਹ ਕਿੰਨੇ ਟਾਈਮ ਲਈ ਤੁਸੀਂ ਕਰ ਰਹੇ ਹੋ?
ਇਹ ਅੱਜ ਸਵੇਰੇ ਛੇ ਵਜੇ ਤੋਂ ਲੈ ਕੇ ਕੱਲ੍ਹ ਅਠਾਰਾਂ ਅਗਸਤ ਛੇ ਵਜੇ ਤੱਕ ਸਾਰੀਆਂ ਮੈਡੀਕਲ ਸੇਵਾਵਾਂ ਬੰਦ ਕੀਤੀਆਂ ਗਈਆਂ ਹਨ। ਸਿਰਫ ਐ ਮੈਡੀਕਲ ਐਮਰਜੈਂਸੀ ਹੀ ਹਸਪਤਾਲਾਂ 'ਚ ਅਟੈਂਡ ਕੀਤੀ ਜਾਊਗੀ, ਹੋਰ ਕੋਈ ਪੇਸ਼ੈਂਟ ਮਰੀਜ਼ ਨਹੀਂ ਚੈੱਕ ਕੀਤਾ ਜਾਊਗਾ। ਇਹ ਸਾਰੇ ਦੇਸ਼ ਵਿੱਚ ਅੱਜ ਚੌਵੀ ਘੰਟੇ ਸਟ੍ਰਾਈਕ ਹੈ, ਜਿਹਨੂੰ ਅਸੀਂ ਪੂਰਾ ਹੰਡਰਡ ਪਰਸੈਂਟ ਸਕਸੈਸ ਬਣਾਉਣ ਲਈ
ਯੋਗਦਾਨ।
ਕੰਮ ਕਰ ਰਹੇ ਹਾਂ।
ਡਾਕਟਰਸ ਯੂਨਿਟੀ ਜਿੰਦਾਬਾਦ, ਹੈਲਥ ਸਟਾਫ ਯੂਨਿਟੀ। ਲੜਕੀਆਂ ਤੇ ਅਤਿਆਚਾਰ, ਲੜਕੀਆਂ ਤੇ ਅਤਿਆਚਾਰ। ਮੈਡੀਕਲ ਯੂਨਿਟੀ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਮੈਡੀਕਲ ਯੂਨਿਟੀ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਲੇਡੀ ਡਾਕਟਰ ਨੂੰ ਇਨਸਾਫ ਦਿਓ, ਇਨਸਾਫ ਦਿਓ, ਇਨਸਾਫ ਦਿਓ। ਲੇਡੀ ਡਾਕਟਰ ਨੂੰ ਇਨਸਾਫ ਦਿਓ, ਇਨਸਾਫ ਦਿਓ, ਇਨਸਾਫ ਦਿਓ। ਲੇਡੀ ਡਾਕਟਰ ਨੂੰ ਇਨਸਾਫ ਦਿਓ, ਇਨਸਾਫ ਦਿਓ, ਇਨਸਾਫ ਦਿਓ। ਮੈਡੀਕਲ ਯੂਨਿਟੀ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਮੈਡੀਕਲ ਯੂਨਿਟੀ, ਇੰਡੀਅਨ ਮੈਡੀਕਲ ਐਸੋਸੀਏਸ਼ਨ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਔਰਤਾਂ ਤੇ ਅਤਿਆਚਾਰ ਕਰਨਾ ਬੰਦ ਕਰੋ, ਬੰਦ ਕਰੋ, ਬੰਦ ਕਰੋ।
ਔਰਤਾਂ ਤੇ ਅਤਿਆਚਾਰ ਕਰਨਾ ਬੰਦ ਕਰੋ। ਔਰਤਾਂ ਤੇ ਅਤਿਆਚਾਰ ਕਰਨਾ ਬੰਦ ਕਰੋ। ਮੈਡੀਕਲ ਯੂਨਿਟੀ ਜਿੰਦਾਬਾਦ, ਮੈਡੀਕਲ ਯੂਨਿਟੀ ਜਿੰਦਾਬਾਦ। ਔਰਤਾਂ ਤੇ ਅਤਿਆਚਾਰ, ਡਾਕਟਰਾਂ ਤੇ ਅਤਿਆਚਾਰ ਬੰਦ ਕਰੋ, ਬੰਦ ਕਰੋ। ਦੋਸ਼ੀਆਂ ਨੂੰ ਫਾਹੇ ਲਾਓ, ਫਾਹੇ ਲਾਓ, ਫਾਹੇ ਲਾਓ। ਡਾਕਟਰ ਨੂੰ ਇਨਸਾਫ ਦਿਓ। ਸਤਿਕਾਰਯੋਗ ਇੰਡੀਅਨ ਮੈਡੀਕਲ ਐਸੋਸੀਏਸ਼ਨ ਦੇ ਸਮੂਹ ਮੈਂਬਰ ਸਾਹਿਬਾਨ, ਸਾਡਾ ਸਮੂਹ ਜਿਹੜਾ ਪੈਰਾਮੈਡੀਕਲ ਸਟਾਫ ਵੱਖ-ਵੱਖ ਹਸਪਤਾਲਾਂ ਦੇ ਵਿੱਚੋਂ ਅੱਜ ਅਸੀਂ ਇੱਥੇ ਇਕੱਤਰ ਹੋਏ ਹਾਂ। ਸਾਰਿਆਂ ਨੂੰ ਪਤਾ ਹੈ ਕਿ ਆਰਜੀ ਮੈਡੀਕਲ ਕਾਲਜ ਕਲਕੱਤਾ ਵਿਖੇ ਇੱਕ ਜੂਨੀਅਰ ਡਾਕਟਰ ਮੌਮਿਤ ਨਾਲ ਜਿਹੜਾ ਦਹਿਸ਼ਤਗਰਦਾਂ ਨੇ ਪਹਿਲਾਂ ਸੈਮੀਨਾਰ ਰੂਮ ਦੇ ਵਿੱਚ ਉਹਦੇ ਨਾਲ ਬਲਾਤਕਾਰ ਕੀਤਾ। ਬਲਾਤਕਾਰ ਕਰਨ ਤੋਂ ਬਾਅਦ ਉਹਨੂੰ ਬਹੁਤ ਹੀ ਜਿਹੜੀ ਹੈਗੀ ਆ ਦੁੱਖਦਾਈ ਜਿਹੜੀ ਮੌਤ ਜਿਹੜੀ ਹੈਗੀ ਆ ਦਿੱਤੀ ਗਈ ਆ। ਅੱਜ ਇਸ ਦੇਸ਼ ਦਾ ਜਿਹੜਾ ਇੱਕ ਪੜ੍ਹਿਆ ਲਿਖਿਆ ਵਰਗ ਜਿਹੜਾ ਹੈਗਾ ਆ, ਜਿਸ ਵਰਗ ਨੂੰ ਆਪਣੀਆਂ ਜਿਹੜੀਆਂ ਸਾਰੀਆਂ ਸਮਾਜਿਕ ਜ਼ਿੰਮੇਵਾਰੀਆਂ ਨੂੰ ਛੱਡਦੇ ਹੋਏ, ਆਪਣੇ ਸਾਰੇ ਸੁਪਨਿਆਂ ਦਾ ਜਿਹੜਾ ਕਤਲੇਆਮ ਕਰਦੇ ਹੋਏ ਇੱਕ ਬਹੁਤ ਲੰਬੀ ਪੜ੍ਹਾਈ ਜਿਹੜੀ ਹੈਗੀ ਆ ਉਹ ਕਰਨੀ ਪੈਂਦੀ ਆ। ਲੰਮੀ ਪੜ੍ਹਾਈ ਦਿਨ ਰਾਤ ਜਿਹੜਾ ਹੈਗਾ ਚੌਵੀ ਘੰਟੇ ਦੇ ਵਿੱਚੋਂ ਅਠਾਰਾਂ ਅਠਾਰਾਂ ਘੰਟੇ ਪੜ੍ਹ ਕੇ ਉਸ ਲੇਡੀ ਡਾਕਟਰ ਨੇ ਜਿਹੜਾ ਹੈਗਾ ਉਸ ਤੋਂ ਬਾਅਦ ਉਹਨੇ ਇੱਕ ਐਮ ਬੀ ਬੀ ਐਸ ਕਰਨ ਤੋਂ ਬਾਅਦ ਜਿਹੜਾ ਐਮ ਡੀ ਦਾ ਜਿਹੜਾ ਹੈਗਾ ਕੋਰਸ ਕਰ ਰਹੀ ਸੀ। ਉਹ ਦਹਿਸ਼ਤਗਰਦਾਂ ਨੇ ਉਹਦੇ ਨਾਲ ਬਲਾਤਕਾਰ ਕੀਤਾ, ਬਲਾਤਕਾਰ ਤੋਂ ਕਰਨ ਤੋਂ ਬਾਅਦ ਉਹਦੀ ਹੱਤਿਆ ਕਰ ਦਿੱਤੀ ਹੈ। ਸੋ ਅੱਜ ਇੱਕ ਡਾਕਟਰ ਦੇ ਨਾਲ ਹੋਇਆ, ਕੱਲ੍ਹ ਸਮਾਜ ਦੇ ਕਿਸੇ ਵੀ ਇਨਸਾਨ ਦੀ ਬੇਟੀ ਜਿਹੜੀ ਹੈਗੀ ਆ ਉਹਦੇ ਨਾਲ ਇਹ ਘਟਨਾ ਵਾਪਰ ਸਕਦੀ ਆ। ਚਾਹੇ ਉਹ ਡਾਕਟਰ ਆ, ਚਾਹੇ ਉਹ ਮਜ਼ਦੂਰ ਆ, ਚਾਹੇ ਉਹ ਇੰਜੀਨੀਅਰ ਆ, ਚਾਹੇ ਉਹ ਰਿਕਸ਼ੇ ਵਾਲਾ ਹੈ, ਚਾਹੇ ਉਹ ਪੁਲਿਸ ਵਾਲਾ ਹੈ, ਜਾਂ ਕੋਈ ਜੱਜ ਆ, ਜਾਂ ਕੋਈ ਮਿਨਿਸਟਰ ਹੈ, ਉਹਦੀ ਬੱਚੀ ਨਾਲ ਜਿਹੜੀ ਹੈਗੀ ਆ ਇਸ ਤਰ੍ਹਾਂ ਦੀ ਜਿਹੜੀ ਹੈਗੀ ਆ ਘਟਨਾ ਹੋ ਸਕਦੀ ਹੈ। ਬੜੀ ਸ਼ਰਮ ਦੀ ਗੱਲ ਹੈ ਕਿ ਅੱਜ ਪੱਛਮੀ ਬੰਗਾਲ ਦੇ ਵਿੱਚ ਉੱਥੋਂ ਦੀ ਇੱਕ ਮੁੱਖ ਮੰਤਰੀ ਵੀ ਜਿਹੜੀ ਹੈਗੀ ਆ ਉਹ ਔਰਤ ਆ। ਨੌ ਅਗਸਤ ਨੂੰ ਜਿਹੜਾ ਹੈਗਾ ਇਹ ਘਿਨਾਉਣੀ ਜਿਹੜੀ ਹੈਗੀ ਆ ਘਟਨਾ ਵਾਪਰੀ ਆ। ਉਸ ਤੋਂ ਬਾਅਦ ਜਿਹੜੀ ਹੈਗੀ ਆ ਐਫ ਆਰ ਆਈ ਵੀ ਕੱਟਣ ਦੇ ਵਿੱਚ ਜਿਹੜੇ ਹੈਗੇ ਆ ਕਈ ਦਿਨ ਲੱਗ ਗਏ। ਉਸ ਤੋਂ ਬਾਅਦ ਜਦ ਉੱਥੇ ਡਾਕਟਰਾਂ ਨੇ, ਉੱਥੋਂ ਸਟਾਫ ਨੇ ਉੱਥੇ ਧਰਨਾ ਦਿੱਤਾ ਤਾਂ ਉਸ ਵਕਤ ਜਿਹੜਾ ਉੱਥੇ ਦੇ ਜਿਹੜੇ ਗੁੰਡੇ ਸੀਗੇ ਉਹਨੇ ਹਸਪਤਾਲ ਦੇ ਉੱਤੇ ਜਿਹੜਾ ਹੈਗਾ ਉਹ ਹਮਲਾ ਕਰ ਦਿੱਤਾ। ਸੋ ਬੜੀ ਦੁੱਖਦਾਈ ਘਟਨਾ। ਅੱਜ ਸਾਡਾ ਦੇਸ਼ ਇੱਕ ਬਹੁਤ ਵੱਡਾ ਨਾਰਾ ਲਾ ਰਹੀ ਆ ਲਾ ਰਿਹਾ, ਬੇਟੀ ਬਚਾਓ ਬੇਟੀ ਪੜ੍ਹਾਓ, ਬੇਟੀ ਬਚਾਓ ਬੇਟੀ ਪੜ੍ਹਾਓ।
ਅੱਜ ਸਾਰੀਆਂ ਰਾਜਨੀਤਿਕ ਪਾਰਟੀਆਂ ਜਿਹੜੀਆਂ ਹੈਗੀਆਂ, ਉਹ ਵੂਮਨ ਇੰਪਾਵਰਮੈਂਟ ਦੀ ਗੱਲ ਕਰਦੀਆਂ ਕਿ ਔਰਤਾਂ ਨੂੰ ਇੱਕ ਮੁਕੰਮਲ ਜਿਹੜੀ ਹੈਗੀ ਉਹਨਾਂ ਨੂੰ ਇੰਪਾਵਰਮੈਂਟ ਜਿਹੜਾ ਹੈਗਾ, ਉਹਨਾਂ ਨੂੰ ਸ਼ਕਤੀਸ਼ਾਲੀ ਜਿਹੜਾ ਬਣਾਉਣਾ। ਪਰ ਸ਼ਕਤੀਸ਼ਾਲੀ ਦਾ ਕੀ ਬਣਾਉਣਾ? ਅੱਜ ਔਰਤ ਨੂੰ ਜਿਹੜਾ ਹੈਗਾ ਬਹੁਤ ਹੀ ਕਮਜ਼ੋਰ ਜਿਹੜਾ ਕਰ ਰਿਹਾ ਆ। ਔਰਤਾਂ ਅੱਜ ਹਰ ਖੇਤਰ ਦੇ ਵਿੱਚ ਔਰਤਾਂ ਅੱਗੇ ਜਾ ਰਹੀਆਂ, ਚਾਹੇ ਉਹ ਖੇਡਾਂ ਆ, ਚਾਹੇ ਉਹ ਐਜੂਕੇਸ਼ਨ ਆ, ਚਾਹੇ ਮੈਡੀਕਲ ਐਜੂਕੇਸ਼ਨ ਦੀ ਪੜ੍ਹਾਈ ਆ। ਪਰ ਔਰਤਾਂ ਨੂੰ ਸੇਫ ਕਿੱਥੋਂ ਜਿਹੜਾ ਹੈਗਾ, ਔਰਤਾਂ ਨੇ ਆਪਣਾ ਕੰਮ ਕਦੋਂ ਸੇਫ ਜਿਹੜਾ ਹੈਗਾ ਸਹੀ ਤਰੀਕੇ ਨਾਲ ਕਿਸ ਤਰ੍ਹਾਂ ਕਰ ਸਕਦੀਆਂ? ਹਸਪਤਾਲਾਂ ਦੇ ਵਿੱਚ ਮੈਕਸੀਮਮ ਜਿਹੜਾ ਹੈਗਾ ਪੰਜਾਹ ਪਰਸੈਂਟ ਤੋਂ ਜ਼ਿਆਦਾ ਜਿਹੜੀਆਂ ਹੈਗੀਆਂ, ਸੱਠ ਪਰਸੈਂਟ ਜਿਹੜੀਆਂ ਹੈਗੀਆਂ, ਉਹ ਔਰਤਾਂ ਜਾਂ ਸਾਡੀਆਂ ਬੱਚੀਆਂ ਜਿਹੜੀਆਂ ਕੰਮ ਕਰਦੀਆਂ। ਜ਼ਿਆਦਾ ਸਾਡਾ ਜਿਹੜਾ ਹੈਗਾ ਮੈਡੀਕਲ ਸਟਾਫ ਜਿਹੜਾ ਹੈਗਾ ਇਸ ਦੇਸ਼ ਦੇ ਨਾਗਰਿਕਾਂ ਨੂੰ ਜਿਹੜਾ ਹੈਗਾ ਵਧੀਆ ਸਿਹਤ ਸਹੂਲਤਾਂ ਦੇ ਰਿਹਾ, ਉਹਨਾਂ ਨਾਲ ਜਿਹੜਾ ਹੈਗਾ ਨਾ ਇਨਸਾਫੀ ਹੋ ਰਹੀ ਆ, ਤਾਂ ਆਮ ਲੋਕ ਜਿਹੜੇ ਹੈਗੇ ਆ ਕਿੱਥੇ ਜਾਣਗੇ? ਅਸੀਂ ਆਮ ਪਬਲਿਕ ਨੂੰ ਵੀ ਜਿਹੜੀ ਹੈਗੀ ਆ ਬੇਨਤੀ ਕਰਦੇ ਆ ਕਿ ਇਹ ਜਿਹੜੀਆਂ ਬੇਟੀਆਂ ਹੈਗੀਆਂ ਹਸਪਤਾਲਾਂ ਦੇ ਵਿੱਚ ਕੰਮ ਕਰਦੀਆਂ, ਇਹ ਵੀ ਤੁਹਾਡੀਆਂ ਭੈਣਾਂ ਆ, ਇਹ ਤੁਹਾਡੀਆਂ ਬੇਟੀਆਂ ਆ। ਜਿਸ ਵੇਲੇ ਵੀ ਹਸਪਤਾਲਾਂ ਦੇ ਵਿੱਚ ਤੁਸੀਂ ਬਾਜੇ ਕੋਈ ਵਿਅਕਤੀ ਜਿਹੜਾ ਹੈਗਾ ਮੌਬ ਆ ਕੇ ਜਿਹੜਾ ਹੈਗਾ ਉਹ ਗਲਤ ਹਰਕਤਾਂ ਕਰਦਾ, ਉਹਦੇ ਨਾਲ ਜਿਹੜਾ ਇਸ ਜਿਹੜਾ ਇਹ ਜਿਹੜਾ ਸੇਵਾ ਨੂੰ ਜਿਹੜਾ ਹੈਗਾ ਆ ਉਹ ਗ੍ਰਹਿਣ ਲੱਗਦਾ। ਸੋ ਵੂਮਨ ਇੰਪਾਵਰਮੈਂਟ, ਵੂਮਨ ਇੰਪਾਵਰਮੈਂਟ, ਬੇਟੀ ਬਚਾਓ ਬੇਟੀ ਪੜ੍ਹਾਓ ਕਿੱਥੇ ਗਿਆ? ਅੱਜ ਉਸ ਦੇਸ਼ ਦੀ ਮੁੱਖ ਮੰਤਰੀ ਨੂੰ ਜਿਹੜਾ ਹੈਗਾ ਆ ਬੇਟੀ ਦੀ ਇਨਸਾਫ ਲਈ ਜਿਹੜਾ ਹੈਗਾ ਆ ਰੋਸ ਧਰਨਾ ਜਿਹੜਾ ਵੀ ਕਰਨਾ ਪਿਆ, ਕਿਉਂਕਿ ਸਾਡਾ ਇਸ ਕਤਲ ਦੇ ਪਿੱਛੇ ਇੱਕ ਬਹੁਤ ਵੱਡੀ ਜਿਹੜੀ ਰਾਜਨੀਤਿਕ ਜਿਹੜੀ ਹੈਗੀ ਆ ਉਹ ਸ਼ਕਤੀ ਆ। ਉਸ ਰਾਜਨੀਤਿਕ ਸ਼ਕਤੀ ਨੂੰ ਲੁਕਾਉਣ ਦੀ ਖਾਤਰ ਜਿਹੜਾ ਉੱਥੇ ਦਾ ਜਿਹੜਾ ਐਡਮਿਨਿਸਟ੍ਰੇਸ਼ਨ ਆ, ਉੱਥੇ ਦਾ ਸਿਸਟਮ ਆ, ਉਹਨੇ ਜਿਹੜਾ ਇਸ ਸਿਸਟਮ ਨੂੰ ਜਿਹੜਾ ਹੈਗਾ ਆ ਇਸ ਨੂੰ ਪਹਿਲਾਂ ਇੱਕ ਜਿਹੜਾ ਹੈਗਾ ਸੂ ਸੀਗਾ। ਸੋ ਜਿੰਨਾ ਚਿਰ ਇਸ ਦੇਸ਼ ਦੇ ਵਿੱਚੋਂ ਜਿਹੜੀ ਹੈਗੀ ਆ ਰਾਜਨੀਤਿਕ ਗੁੰਡਾਗਰਦੀ ਖਤਮ ਨਹੀਂ ਹੁੰਦੀ, ਉਨਾ ਚਿਰ ਸਾਡੀਆਂ ਜਿਹੜੀਆਂ ਭੈਣਾਂ, ਸਾਡੀਆਂ ਮਾਵਾਂ ਜਿਹੜੀਆਂ ਹੈਗੀਆਂ, ਸਾਡੀਆਂ ਧੀਆਂ ਜਿਹੜੀਆਂ ਹੈਗੀਆਂ, ਉਹ ਕਿਸੇ ਵੀ ਖੇਤਰ ਵਿੱਚ ਕੰਮ ਕਰ ਰਹੀਆਂ, ਉਹ ਸੁਰੱਖਿਅਤ ਨਹੀਂ ਹਨ। ਸੋ ਅਸੀਂ ਆਮ ਜਿਹੜੇ ਹੈਗੇ ਆ ਪਬਲਿਕ ਨੂੰ ਜਿਹੜਾ ਹੈਗਾ ਉਹ ਬੇਨਤੀ ਕਰਦੇ ਆ ਕਿ ਇਸ ਜਿਹੜਾ ਹੈਗਾ ਘਿਨਾਉਣੇ ਕੰਮ ਲਈ, ਜਿਹੜਾ ਘਿਨਾਉਣਾ ਕੰਮ ਇਹਨਾਂ ਨੇ ਕੀਤਾ ਆ, ਉਹਦੇ ਵਿਰੁੱਧ ਜਿਹੜਾ ਹੈਗਾ ਐਨ ਜੀ ਓ ਹੈਗੀਆਂ, ਸੋਸ਼ਲ ਜਿਹੜੀਆਂ ਹੈਗੀਆਂ ਜਥੇਬੰਦੀਆਂ ਹੈਗੀਆਂ, ਧਾਰਮਿਕ ਜਥੇਬੰਦੀਆਂ, ਉਹਨਾਂ ਨੂੰ ਇਕੱਠੇ ਹੋ ਕੇ ਇੱਕ ਦੇਸ਼ ਦੇ ਵਿੱਚ ਜਿਹੜੀ ਹੈਗੀ ਆ ਆਵਾਜ਼ ਪੈਦਾ ਕਰਨੀ ਚਾਹੀਦੀ ਆ, ਤਾਂ ਜੋ ਕਿ ਰਾਜਨੀਤਿਕ ਲੋਕ ਜਾਂ ਇਹ ਜਿਹੜੇ ਆ ਦਹਿਸ਼ਤਗਰਦ ਨੇ ਜਾਂ ਇਹ ਜਿਹੜੇ ਸਮਗਲਰ ਨੇ, ਇਹਨਾਂ ਨੇ ਜੋ ਹਰਕਤ ਜਿਹੜੀ ਹੈਗੀ ਆ ਕੀਤੀ ਆ, ਉਹਨਾਂ ਨੂੰ ਸਬਕ ਆ ਸਕੇ। ਸੋ ਇਹਨਾਂ ਸ਼ਬਦਾਂ ਦੇ ਨਾਲ ਮੈਂ ਇੰਡੀਅਨ ਮੈਡੀਕਲ ਐਸੋਸੀਏਸ਼ਨ, ਖਾਸ ਕਰਕੇ ਜਿਹੜੇ ਸਾਡੀ ਇੰਡੀਅਨ ਮੈਡੀਕਲ ਐਸੋਸੀਏਸ਼ਨ ਇਹ ਨੈਸ਼ਨਲ ਲੈਵਲ ਦੇ, ਉਹਨਾਂ ਵੱਲੋਂ ਇਹ ਪ੍ਰੋਗਰਾਮ ਦਿੱਤਾ ਗਿਆ ਕਿ ਸਾਰੇ ਦੇਸ਼ ਦੇ ਵਿੱਚ ਅੱਜ ਜਿਹੜੀ ਹੈਗੀ ਆ ਉਹ ਰੋਸ ਪ੍ਰਦਰਸ਼ਨ ਜਿਹੜੇ ਹੈਗੇ ਆ ਹੋ ਰਹੇ ਆ ਤੇ ਹਸਪਤਾਲਾਂ ਦੇ ਵਿੱਚ ਅਸੀਂ ਜਿਹੜੀ ਹੈਗੀਆਂ ਗੈਰ ਐਮਰਜੈਂਸੀ ਸੇਵਾਵਾਂ ਜਿਹੜੀਆਂ ਹੈਗੀਆਂ ਉਹ ਅੱਜ ਸਵੇਰੇ ਛੇ ਵਜੇ ਤੋਂ ਲੈ ਕੇ ਕੱਲ੍ਹ ਸ਼ਾਮ ਕੱਲ੍ਹ ਸਵੇਰੇ ਐਤਵਾਰ ਤੱਕ ਜਿਹੜੀ ਹੈਗੀ ਆ ਉਹ ਮੁਕੰਮਲ ਬੰਦ ਨੇ। ਸਿਰਫ ਐਮਰਜੈਂਸੀ ਸੇਵਾਵਾਂ ਹੀ ਜਿਹੜੀ ਹੈਗੀਆਂ ਉਹ ਚਾਲੂ ਨੇ ਤਾਂ ਕਿ ਆਮ ਲੋਕਾਂ ਨੂੰ ਕੋਈ ਐਮਰਜੈਂਸੀ ਦੇ ਵਿੱਚ ਤਕਲੀਫ ਨਾ ਆ ਸਕੇ। ਧੰਨਵਾਦ।
ਜੋ ਸਾਰੇ ਸਹਿਯੋਗੀ ਸਟਾਫ ਮੈਂਬਰਸ ਨੇ। ਸੋ ਅਸੀਂ ਜੋ ਇਹ ਰੋਸ ਮਾਰਚ ਕਰਕੇ ਆਏ ਹਾਂ, ਜੋ ਕਲਕੱਤਾ ਦੇ ਵਿੱਚ ਇਹ ਜੋ ਬਹੁਤ ਘਿਨਾਉਣੀ ਘਟਨਾ ਵਾਪਰੀ ਹੈ ਔਰ ਇਸ ਦੇ ਪਾਸੇ ਜਿਵੇਂ ਸਾਨੂੰ ਲੱਗਦਾ ਹੌਲੀ ਹੌਲੀ ਜੋ ਮੀਡੀਆ ਦੇ ਵਿੱਚ ਗੱਲਾਂ ਆ ਰਹੀਆਂ ਨੇ ਤੇ ਕਿਤੇ ਨਾ ਕਿਤੇ ਇਹਦੇ ਵਿੱਚ ਰਾਜਸੀ ਸਾਜ਼ਿਸ਼ ਹੈਗੀ ਆ ਔਰ ਵਿਚਲੇ ਬੰਦੇ ਜਿਹੜੇ ਆ ਉਹ ਵੀ ਮਿਲੇ ਹੋਏ ਆ। ਸੋ ਜੋ ਇਹਨਾਂ ਨੇ ਐਡੀ ਘਿਨਾਉਣੀ ਹਰਕਤ ਕੀਤੀ, ਇਹ ਕੋਈ ਘਟਨਾ ਅਚਾਨਕ ਨਹੀਂ ਹੋਈ, ਇਹ ਬੜੇ ਪਲੈਨਡ ਤਰੀਕੇ ਦੇ ਨਾਲ ਸਰੀਰਕ ਸ਼ੋਸ਼ਣ ਹੋਇਆ ਔਰ ਉਸ ਕੁੜੀ ਦੀ ਹੱਤਿਆ ਕੀਤੀ ਗਈ, ਉਸ ਡਾਕਟਰ ਦੀ ਹੱਤਿਆ ਕੀਤੀ ਗਈ, ਉਸ ਭਾਰਤ ਦੀ ਬੇਟੀ ਦੀ ਹੱਤਿਆ ਕੀਤੀ ਗਈ। ਔਰ ਜੋ ਹੱਤਿਆ ਕੀਤੀ ਗਈ ਵੱਖਰੀ ਗੱਲ, ਜੋ ਉਹਦੇ ਤੋਂ ਬਾਅਦ ਆਪ ਸਭ ਨੂੰ ਪਤਾ ਕਿ ਜਿਹੜੇ ਵੀ ਕਿਸੇ ਤਰ੍ਹਾਂ ਦੇ ਕੋਈ ਪ੍ਰੂਫ ਸੀਗੇ ਉਹ ਮਿਟਾਉਣ ਦੀ ਇੱਕ ਬਹੁਤ ਵੱਡੀ ਸਾਜ਼ਿਸ਼ ਕੀਤੀ ਗਈ। ਸੋ ਉਹ ਕੋਈ ਆਮ ਵਿਅਕਤੀ ਨਹੀਂ ਕਰ ਸਕਦਾ, ਇਹਦੇ ਪਿੱਛੇ ਬਹੁਤ ਵੱਡੀ ਕੋਈ ਰਾਜਸੀ ਤਾਕਤ ਹੈ। ਸੋ ਮੈਂ ਸਾਰਿਆਂ ਨੂੰ ਅਪੀਲ ਕਰੂੰਗਾ ਭਈ ਅਸੀਂ ਕਦੇ ਆਪਣੀ ਤਾਕਤ ਦਿਖਾਉਣ ਦੀ ਜੁਰਤ ਕੀਤੀ ਨਹੀਂ, ਪਰ ਜੇ ਮੈਂ ਕਹਿੰਦਾ ਭਈ ਡਾਕਟਰ ਤਾਕਤ ਦਿਖਾਉਣੀ ਚਾਹੁੰਦੇ ਹੋਣ ਨਾ, ਸਿਰਫ ਦੋ ਦਿਨ ਸਾਰਾ ਕੁਝ ਬੰਦ ਕਰ ਦਿਓ, ਸਭ ਕੁਝ ਹੀ। ਹੁਣ ਅਸੀਂ ਓਪੀਡੀ ਬੰਦ ਕੀਤੀ ਹੈ, ਸਿਰਫ ਜਿਹੜੀਆਂ ਗੈਰ ਐਮਰਜੈਂਸੀ ਸਰਵਿਸਿਜ਼ ਆ ਉਹ ਬੰਦ ਕੀਤੀਆਂ। ਮੈਂ ਅਪੀਲ ਕਰੂੰਗਾ ਕਿ ਜੇ ਅਜੇ ਵੀ ਕੰਨ ਤੇ ਜੂੰ ਨਹੀਂ ਸਰਕਦੀ ਐਡਮਿਨਿਸਟ੍ਰੇਸ਼ਨ ਤੇ, ਦੋਸ਼ੀਆਂ ਨੂੰ ਨਹੀਂ ਉਹ ਫਾਹੇ ਲਾਉਂਦੇ, ਨਹੀਂ ਉਹਨਾਂ ਤੇ ਦੋਸ਼ ਪਾਉਂਦੇ, ਨਹੀਂ ਉਹਨਾਂ ਦੀ ਅਰੈਸਟ ਪਾਉਂਦੇ, ਤਾਂ ਮੇਰਾ ਖਿਆਲ ਆ ਭਈ ਆ ਜਿਹੜਾ ਮੌਕਾ ਆ ਸਾਰਿਆਂ ਨੂੰ ਇਕੱਠੇ ਹੋਣ ਦਾ, ਸਿਰਫ ਦੋ ਦਿਨ ਲਈ ਭਾਰਤ ਬੰਦ ਕਰ ਦਈਏ। ਮੈਂ ਕਿਹਾ ਕਿਤੇ ਲਕੀਰਾਂ ਨਿਕਲ ਜਾਊ ਸਾਰਿਆਂ ਦੀਆਂ, ਪਰ ਉਹਦੇ ਵਾਸਤੇ ਸਾਡੀ ਸਾਰਿਆਂ ਦੀ ਯੂਨਿਟੀ ਹੋਣੀ ਬਹੁਤ ਜ਼ਰੂਰੀ ਹੈ। ਯੂਨਿਟੀ ਚੰਗੀ ਤਰ੍ਹਾਂ ਫਾਹੇ ਲਵਾ ਸਕੀਏ।
ਔਰ ਮੈਂ ਚਾਹੂੰਗਾ ਅੱਧੀ ਬੇਟੀ ਦੀ ਖਾਤਰ ਇੱਕ ਮਿੰਟ ਦਾ ਅਸੀਂ ਮੌਨ ਰੱਖੀਏ। ਸੋ ਆਪਾਂ ਇੱਕ ਮਿੰਟ ਲਈ ਮੌਨ ਰੱਖਣਾ ਹੈ।